ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ 20 ਤਰੀਕ ਤੋਂ ਮੋਰਚਾ ਜ਼ਮੀਨ ਬਚਾਓ ਸੰਘਰਸ਼ ਕਮੇਟੀ ਜੋ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਨੇੜੇ, ਗਲਾਡਾ ਦੇ ਬਿਲਕੁਲ ਨੇੜੇ ਮੋਰਚਾ ਲੱਗਿਆ ਹੋਇਆ ਔਰ ਮੋਰਚਾ ਚੱਲ ਰਿਹਾ। ਜ਼ਮੀਨਾਂ ਐਕਵਾਇਰ ਕਰਨ ਦੇ ਲਈ ਲੈਂਡ ਪੂਲਿੰਗ ਪਾਲਿਸੀ ਜੋ ਸਰਕਾਰ ਲੈ ਕੇ ਆਈ ਸੀ, ਉਹ ਅੱਜ ਦੀ ਨਿਊਜ਼ ਦੇ ਵਿੱਚ ਉਹਨਾਂ ਸਰਕਾਰ ਨੇ ਵਾਪਸ ਲੈ ਲਈ।
ਤਰੀਕ।
ਔਰ ਤਰੀਕ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ 14 ਤਰੀਕ, 8ਵਾਂ ਮਹੀਨਾ 2025।
ਅੱਜ
ਸੋ ਕੱਲ ਨੂੰ 15 ਤਰੀਕ ਨੂੰ ਸਾਰੀ ਸੰਗਤ ਨੂੰ, ਮੋਰਚੇ ਦੇ ਮੈਂਬਰਾਂ ਨੂੰ, ਮਾਤਾ ਭਾਗੋ ਦਲ ਦੇ ਮੈਂਬਰਾਂ ਨੂੰ ਮੋਰਚੇ ਦੇ ਵਿੱਚ ਸੱਦਾ ਦਿੱਤਾ ਜਾ ਰਿਹਾ ਕਿ ਕੱਲ ਆਪਾਂ ਫਾਈਨਲ ਕਰਨਾ ਮੋਰਚੇ ਦੇ ਲਈ। ਤੁਸੀਂ ਸਾਰੀ ਸੰਗਤ ਨੇ ਮੋਰਚੇ ਦੇ ਵਿੱਚ ਪਹੁੰਚਣਾ ਤਾਂ ਕਿ ਕੋਈ ਵੀਰ ਭੈਣ ਇਹ ਨਾ ਗੱਲ ਕਹੇ ਕਿ ਸਾਨੂੰ ਤੁਸੀਂ ਦੱਸਿਆ ਨਹੀਂ। ਸੋ ਸਾਰੇ ਵੀਰਾਂ ਦੇ ਚਰਨਾਂ 'ਚ ਬੇਨਤੀ ਆ, ਕੱਲ ਨੂੰ ਮੋਰਚੇ ਦੇ ਵਿੱਚ ਪਹੁੰਚੋ 15 ਤਰੀਕ ਨੂੰ। ਆਪਾਂ ਮੋਰਚੇ ਪ੍ਰਤੀ ਇੱਥੋਂ ਜੋ ਮੋਰਚਾ ਅਲਵਿਦਾ ਕਰਨਾ, ਉਸ ਪ੍ਰਤੀ ਸਾਰੀ ਸੰਗਤ ਦੀ ਰਾਏ ਮਸ਼ਵਰਾ ਲੈਣਾ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੋ ਓਟ ਆਸਰਾ ਲੈਣਾ, ਉਸ ਬਾਰੇ ਵੀ ਆਪਾਂ ਰਾਏ ਮਸ਼ਵਰਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।